ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਖੜੇ ਆਂਗੇ ਜੈਪੁਰ ਵਿੱਚ, ਠੀਕ ਹੈ ਬਾਈ ਜੀ। ਅੱਜ ਤੁਹਾਨੂੰ ਸਭ ਤੋਂ ਦੁਨੀਆ ਦੀ ਵੱਡੀ ਤੋਪ ਦਿਖਾਉਣ ਜਾ ਰਹੇ ਹਾਂਗੇ ਬਾਈ ਜੀ, 400 ਸਾਲ ਪੁਰਾਣੀ। ਤੇ ਬਾਈ ਨਾਲ ਆਪਣੇ ਗੁਰਪ੍ਰੀਤ ਰਹੂਗਾ ਬਾਈ ਜੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਠੀਕ ਆ ਵੀਰੇ?
ਠੀਕ ਆ ਬਾਈ ਗੁਰਪ੍ਰੀਤ?
ਬਹੁਤ ਵਧੀਆ ਜੀ।
ਠੀਕ ਆ ਬਾਈ ਜੀ, ਦਈਏ ਜਾਣਕਾਰੀ ਇਹਦੇ ਬਾਰੇ।
ਜਿਹੜੀ ਇਹ ਤੋਪ ਆ, ਇਹਦਾ weight ਹੈਗਾ 50 ਟਨ। ਹੁਣ ਤੁਸੀਂ ਲਾ ਲਓ ਹਿਸਾਬ ਕਿ ਇਹ ਕਿੰਨੀ ਹੈਵੀ ਹੋਊਗੀ।
ਠੀਕ ਹੈ ਜੀ।
ਹਾਂਜੀ।
ਲਓ ਮਿੱਤਰੋ, ਆਜੋ ਤੁਹਾਨੂੰ ਚਾਰੇ ਪਾਸੇ ਆਪਣਾ ਨਾਲ ਦੀ ਨਾਲ ਗੱਲਾਂ ਕਰਾਂਗੇ ਤੇ ਤੋਪ ਬਾਰੇ ਵੀ ਪੂਰੀ ਫੁੱਲ ਜਾਣਕਾਰੀ ਦੇਵਾਂਗੇ, ਠੀਕ ਹੈ ਜੀ।
ਇਹਦਾ ਨਾਮ ਆ ਜੈਵਾਨ ਤੋਪ।
ਜਵਾਨ ਤੋਪ।
ਹਾਂ।
ਠੀਕ ਹੈ ਜੀ, ਬਣੀ ਕਿੰਨੇ ਚ ਸੀ ਬਾਈ ਜੀ?
ਇਹ ਵੀਰੇ ਬਣੀ ਸੀਗੀ 1720 ਦੇ ਵਿੱਚ।
ਠੀਕ ਹੈ ਜੀ। ਲਓ ਮਿੱਤਰੋ, ਇਹ ਤੋਪ ਬਣੀ ਸੀਗੀ 1720 ਦੇ ਵਿੱਚ। ਜੇ ਦੇਖਣ ਦੀ ਗੱਲ ਕਰੀਏ, ਦੁਨੀਆ ਕਿੱਥੋਂ ਕਿੱਥੋਂ ਦੇਖਣ ਆਉਂਦੀ ਹੈ ਬਾਈ ਜੀ ਇਹਨੂੰ?
ਦੁਨੀਆ ਦੇ ਵੀਰੇ ਮਤਲਬ ਕਿ ਕੋਈ ਵੀ ਕੋਨਾ ਇਹੋ ਜਿਹਾ ਨਹੀਂਗਾ ਜਿੱਥੋਂ ਇਹਨੂੰ ਕੋਈ ਦੇਖਣ ਨਾ ਆਵੇ।
ਠੀਕ ਹੈ ਜੀ, ਦੇਖਣਾ ਬਣਦਾ।
ਬਣਦਾ ਵੀਰੇ, ਵਰਥ it ਹੈ। ਜਿਹੜਾ ਇਹਦਾ ਵੀਰੇ ਮਗਰਲਾ ਟਾਇਰ ਹੈ, ਇਹਦਾ ਮਤਲਬ ਕਿ ਜਿਹੜਾ ਘੇਰਾ ਹੈਗਾ ਲਗਭਗ 4.5 ਫੁੱਟ ਦਾ ਇਹ ਬਣਿਆ ਹੋਇਆ ਟਾਇਰ।
ਠੀਕ ਹੈ ਜੀ। ਹਾਂਜੀ, ਠੀਕ ਹੈ। ਲਓ ਮਿੱਤਰੋ, ਜਿਹੜਾ ਪਿਛਲਾ ਟਾਇਰ ਹੈ ਨਾ, 4.5 ਫੁੱਟ ਦਾ ਟਾਇਰ ਹੈ। ਕਾਹਦਾ ਬਣਿਆ ਹੋਇਆ ਬਾਈ ਜੀ ਇਹ?
ਇਹ ਲੋਹੇ ਦਾ ਹੀ ਹੈ ਵੀਰੇ।
ਲੋਹੇ ਦੀ ਆ।
ਹਾਂ।
ਠੀਕ ਹੈ ਜੀ। ਜਿਹੜਾ ਫਰੰਟ ਵਾਲਾ ਟਾਇਰ ਹੈਗਾ ਜੀ?
ਇਹ ਹੈਗਾ 9 ਫੁੱਟ ਦਾ ਜੀ।
ਠੀਕ ਹੈ ਜੀ। ਜੇ ਇਹਦੀ ਮਾਰ ਦੀ ਗੱਲ ਕਰੀਏ, ਕਿੰਨੀ ਦੂਰੀ ਤੱਕ ਮਾਰ ਕਰ?
ਇਹ ਵੀਰੇ ਮਾਰ ਕਰਦੀ ਹੈ ਲਗਭਗ 22 ਮੀਲ ਤੱਕ।
ਲਓ ਮਿੱਤਰੋ, 22 ਮੀਲ ਤੱਕ।
ਤੇ ਜੇ ਇਹ ਚਲਾਉਣੀ ਹੋਵੇ, ਇਹਦੇ ਵਾਸਤੇ ਬਰੂਦ ਚਾਹੀਦਾ ਘੱਟੋ ਘੱਟ 100 ਕਿਲੋ ਇਹਦੇ ਵਾਸਤੇ ਬਰੂਦ ਚਾਹੀਦਾ।
ਹਾਂਜੀ, ਮਤਲਬ ਫਿਰ ਤਾਂ ਆਪਣੇ ਕਣਕ ਵਾਲੇ 50-50 ਕਿਲੋ ਦੇ ਦੋ ਗੱਟੇ ਹੋ ਗਏ।
ਦੋ ਗੱਟੇ ਲੱਗਦੇ ਨੇਗੇ।
ਠੀਕ ਆ ਜੀ।
ਹਾਂਜੀ।
ਤੇ ਜੇ ਘੇਰੇ ਦੀ ਗੱਲ ਕਰੀਏ ਬਾਈ ਜੀ ਇਹਦੇ?
ਘੇਰਾ ਵੀਰੇ ਉਧਰ ਲਿਖਿਆ, ਤੁਸੀਂ ਇੱਕ ਵਾਰ ਪੜ੍ਹ ਲਿਓ ਸਾਰਾ, ਮਤਲਬ ਕਿ ਵਿੱਚ ਦਿਖਾ ਦਿਓ ਮੈਨੂੰ, ਮਤਲਬ ਕਿ ਇੰਨੀ ਜਾਣਕਾਰੀ ਹੈ ਨਹੀਂ।
ਠੀਕ ਆ ਜੀ।
ਹਾਂਜੀ।
ਇਹਦਾ ਮਤਲਬ ਗੋਲੇ ਦਾ ਘੇਰਾ ਗਾ ਜਿਹੜਾ ਨਾ 8 ਉਹ ਫੁੱਟ ਦਾ ਹੈ ਨਾ ਬਾਈ ਜੀ?
ਹਾਂਜੀ। ਹਾਂਜੀ, 8 ਫੁੱਟ ਦਾ।
ਠੀਕ, 8 ਫੁੱਟ ਬਾਈ ਜੀ। ਲਾ ਲਈਏ ਨਾ 100 ਜਿਹੜਾ 100 ਕਿਲੋ ਬਰੂਦ ਪੈਂਦਾ, ਠੀਕ ਹੈ ਜੀ, ਉਹਦਾ 8 ਫੁੱਟ ਘੇਰਾ ਬਣ ਜਾਂਦਾ ਨਾ ਜੀ।
ਹਾਂ। ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਦਿਖਾਉਣੇ ਆ। 50 ਟਨ ਬਾਈ ਜੀ ਇਹਦਾ weight ਸੀਗਾ 1720 ਦੇ ਵਿੱਚ ਮਹਾਰਾਜਾ ਜੈ ਸਿੰਘ ਨੇ ਬਾਈ ਜੀ ਇਹ ਤੋਪ ਬਣਾਈ ਸੀਗੀ।
ਹੂੰ।
ਤੇ ਇਹ ਤੋਂ ਬਾਅਦ ਚ 1835 ਦੇ ਵਿੱਚ ਤੋਂ 1880 ਦੇ ਵਿੱਚ ਤੱਕ ਬਣਾਈ ਸੀਗੀ ਮਹਾਰਾਜਾ ਰਾਮ ਸਿੰਘ।
ਹੂੰ। ਹਾਂਜੀ।
ਠੀਕ ਹੈ ਜੀ।
ਤੇ ਜਿਹੜੀ ਇਹ ਚੱਲੀ ਆ, ਸਿਰਫ ਇੱਕ ਵਾਰ ਚੱਲੀ ਆ, ਉਹ ਵੀ ਟੈਸਟਿੰਗ ਵਾਸਤੇ।
ਤੇ ਟੈਸਟਿੰਗ ਵਾਸਤੇ।
ਹਾਂ।
ਠੀਕ ਹੈ। ਫਿਰ ਦੁਬਾਰੇ ਮਤਲਬ ਇਹ ਕਾਰਨ ਸੀਗਾ ਨਾ, ਇੱਥੇ ਤੱਕ ਹਜੇ ਤੱਕ ਕੋਈ ਸੈਨਾ ਪਹੁੰਚ ਨਹੀਂ ਚੁੱਕੀ। ਠੀਕ ਹੈ ਜੀ।
ਕਿਉਂਕਿ ਬਣੇ ਬਹੁਤ ਉੱਪਰੋਂ ਹੈ ਇਹ।
ਬਹੁਤ ਜ਼ਿਆਦਾ ਉੱਪਰ ਬਣਿਆ ਹੋਇਆ।
ਆਪਾਂ ਨੂੰ ਆਉਣ ਤੇ 4 ਘੰਟੇ ਲੱਗ ਗਏ।
ਆਪਾਂ ਨੂੰ ਵੀ ਬਈ ਜੀ ਆਉਣ ਤੇ 4 ਘੰਟੇ ਲੱਗ ਗਏ ਬਾਈ ਜੀ। ਤੇ ਬਾਈ ਜੇ ਕੋਈ ਗੁਰਪ੍ਰੀਤ ਬਾਈ ਉਰੇ ਆਉਂਦਾ ਕੋਈ ਦੇਖਣ, ਦੇਖਣਾ ਬੰਦਾ।
ਹਾਂ। ਵਰਥ it ਆ ਵੀਰੇ। ਹਾਂ, ਜਿਹੜੀ ਇਹ ਦੇਖਣ ਦੀ ਵੀ ਜਸਟ ਹੈਗੀ ਹੈ 150 ਰੁਪਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਜੇ ਮੰਨ ਕੇ ਚੱਲੋ ਸਟੂਡੈਂਟ ਦੀ ਅਲੱਗ ਹੈਗੀ ਹੈ ਨਾ ਜੀ?
ਉਹਦੀ ਸ਼ਾਇਦ 75 ਆ।
75 ਹੈ ਨਾ।
ਹੂੰ।
ਠੀਕ ਹੈ ਜੀ, 75 ਬਾਈ ਜੀ ਇਹਦੀ, ਉਹ ਹੈਗੀ। ਤੇ ਇਹ ਪੈ ਕਿੱਥੇ ਜਾਂਦੀ ਜੀ, ਮਤਲਬ ਜੇ ਕਿਸੇ ਨੇ ਦੇਖਣਾ ਹੋਣਾ ਹੋਵੇ ਉੱਥੇ?
ਇਹ ਵੀਰੇ ਹੈਗੀ ਆ ਜੈਪੁਰ ਦੇ ਵਿੱਚ ਜੈਗੜ੍ਹ ਫੋਰਟ, ਇਹ ਕਿਲ੍ਹੇ ਦਾ ਨਾਮ ਆ।
ਠੀਕ ਹੈ ਜੀ।
ਪਰ ਅਗਰ ਆਪਣੇ ਇੱਥੇ ਪਹੁੰਚਣਾ ਹੋਵੇ ਤਾਂ ਆਪਾਂ ਨੇ ਪਹਿਲਾਂ ਆਉਣਾ ਪਊਗਾ ਅਮੇਰ ਫੋਰਟ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਲਗਭਗ ਜੈਪੁਰ ਤੋਂ 11 ਕੁ ਪਤਾ ਨਹੀਂ 12 ਕਿਲੋਮੀਟਰ ਦੂਰ ਹੈ ਇਹ।
ਠੀਕ ਹੈ ਜੀ।
ਕਿੰਨਾ?
15।
15 ਕਿਲੋਮੀਟਰ ਦੂਰ ਹੈ, ਹਾਂਜੀ।
ਠੀਕ ਹੈ। ਲਓ ਮਿੱਤਰੋ, 15 ਕਿਲੋਮੀਟਰ ਦੂਰ ਉੱਥੋਂ ਹੈਗਾ ਜੈਪੁਰ ਤੋਂ। ਤੇ ਉੱਥੋਂ ਬਾਈ ਜੀ ਆਪਣਾ ਬੱਸ ਜਾਂ ਆਟੋ ਲੈ ਕੇ ਤੁਸੀਂ ਉਰੇ ਪਹੁੰਚ ਸਕਦੇ ਹੋ ਨਾ ਜੀ?
ਹਾਂਜੀ। ਪਹੁੰਚ ਸਕਦੇ ਹੋ। ਆਪਣੇ ਲੱਗੇ ਸਾਰੇ ਪਤਾ ਨਹੀਂ 20 ਰੁਪਏ ਲੱਗੇ ਨੇ ਸਾਰੇ ਇਕੱਲੇ ਇਕੱਲੇ ਦੇ।
ਹਾਂ, 20 ਰੁਪਏ।
ਹਾਂਜੀ।
ਠੀਕ ਹੈ, ਇੱਕ ਬੰਦੇ ਦੇ ਬੱਸ 'ਚ ਆਉਣ ਦੇ 20 ਰੁਪਏ ਲੱਗੇ ਨੇ। ਜੇ ਤੁਸੀਂ ਆਟੋ ਤੇ ਆਓਗੇ, ਘੱਟੋ ਘੱਟ 100 ਜਾਂ 150 ਰੁਪਏ ਲੈਣਗੇ ਨਾ ਜੀ।
ਹਾਂਜੀ,
ਬੱਸ ਤੇ ਸਹੀ ਆ।
ਪਰ ਅਗਰ ਤੁਸੀਂ ਬੱਸ 'ਤੇ ਮੰਨੋ ਤਾਂ ਤੁਹਾਨੂੰ ਟਾਈਮ ਲੱਗ ਜਾਊਗਾ, ਪਰ ਤੁਸੀਂ ਆਟੋ ਲੈ ਕੇ ਆਓ, ਕਿਉਂਕਿ ਜਿਹੜੀ ਬੱਸ ਹੁੰਦੀ ਹੈ, ਬੱਸ ਖੜ੍ਹ ਖੜ੍ਹ ਕੇ ਆਉਂਦੀ ਹੈ ਯਾਰ।
ਹਾਂ, ਤੇ ਬੱਸ ਲੈ ਫੜਨੀ ਕਿ ਤੁਸੀਂ 29 ਨੰਬਰ ਵਾਲੀ ਹੈ ਨਾ ਜੀ?
29 ਨੰਬਰ ਵਾਲੀ, ਨੀਅਰ ਆਪਣਾ ਜਿਹੜਾ ਹੋਊਗਾ ਹਵਾ ਮਹਿਲ ਕੋਲੋਂ।
ਹਵਾ ਮਹਿਲ ਕੋਲੋਂ, ਠੀਕ ਹੈ ਜੀ। ਤੇ ਕਹਿ ਦਿਓ ਵੀਡੀਓ।
ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ, ਕਿਉਂਕਿ ਆਪਾਂ ਨੂੰ ਦਿਖਾਉਣ ਦੇ ਉੱਪਰ ਬਹੁਤ ਜ਼ਿਆਦਾ ਟਾਈਮ ਲੱਗਿਆ, ਮਿਹਨਤ ਬਹੁਤ ਲੱਗੀ ਆ, ਧੁੱਪ ਬਹੁਤ ਲੱਗੀ ਆ ਤੇ ਬਾਕੀ ਐਨਕਾਂ ਵੀ ਲੱਗੀਆਂ ਹੋਈਆਂ ਨੇ।
ਐਨਕਾਂ ਵੀ ਲੱਗੀਆਂ ਨੇ।
ਬਾਕੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।